ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਹਰ ਮਹੀਨੇ, ਡੇਢ ਮਹੀਨੇ ਬਾਅਦ ਕੂਪਨ ਕੱਢਦੇ ਹੁੰਨੇ ਆ। ਸੋ ਦੋਸਤੋ, ਇਸ ਵਾਰ ਵੀ ਆਪਾਂ ਤੀਹ ਨਵੰਬਰ ਨੂੰ ਇਹ ਕੂਪਨ ਤੀਹ ਨਵੰਬਰ ਨੂੰ ਕੱਢਣੇ ਸੀ। ਸਤਾਈ ਨਵੰਬਰ ਤੱਕ ਕੂਪਨ ਆਪਾਂ ਪਾਏ ਆ। ਸਤਾਈ ਤੱਕ, ਸਤਾਈ ਤੋਂ ਬਾਅਦ ਆਪਾਂ ਕੂਪਨ ਨਹੀਂ ਪਾਇਆ ਕੋਈ। ਸਤਾਈ ਤੱਕ ਕੂਪਨ ਪਾਏ ਆ। ਤੀਹ ਨਵੰਬਰ ਨੂੰ ਆਪਾਂ ਡਰਾ ਕੱਢਣਾ ਸੀ, ਪਰ ਘਰ ਦੇ ਵਿੱਚ ਥੋੜੇ ਜਿਹੇ ਫੰਕਸ਼ਨ ਸੀ ਤੇ ਬਾਕੀ ਤੁਹਾਨੂੰ ਪਤਾ ਕਿ ਦਿਨ ਬਹੁਤ ਛੋਟੇ ਆ ਤੇ ਉਹਦੇ ਕਰਕੇ ਕੰਮ ਕਵਰ ਨਹੀਂ ਹੁੰਦਾ, ਤਾਂ ਕਰਕੇ ਥੋੜਾ ਜਿਹਾ ਆਪਾਂ ਲੇਟ ਹੋ ਗਏ ਫੰਕਸ਼ਨ ਦੇ ਚੱਲਦੇ। ਸੋ ਆਪਾਂ ਸ਼ੁਰੂ ਕਰਦੇ ਹਾਂ ਕੂਪਨ, ਤੇ ਕੂਪਨ ਨੂੰ ਆਪਾਂ, ਆਪਣੇ ਕੋਲੇ ਇਹ ਕੂਪਨ ਸੌ ਸਵਾ ਸੌ ਦੇ ਕਰੀਬ ਸ਼ਾਇਦ ਕੂਪਨ ਹੋਣਗੇ, ਤੇ ਇਹ ਆਪਾਂ ਕੂਪਨ ਕਰਦੇ ਹਾਂ ਸਟਾਰਟ। ਸੋ ਦੋਸਤੋ, ਦਿਖਾ ਦਈਏ ਤੁਹਾਨੂੰ, ਇੱਕ ਗੱਲ ਦੱਸ ਦਈਏ ਕਿ ਕੂਪਨ ਜਿਹੜਾ ਪਹਿਲਾ ਕੂਪਨ ਹੋਏਗਾ ਪਹਿਲਾ ਕੂਪਨ ਹੋਏਗਾ ਉਹ ਪਹਿਲਾ ਇਨਾਮ ਆ, ਦੂਜਾ ਕੂਪਨ ਹੋਏਗਾ ਦੂਜਾ ਇਨਾਮ ਆ, ਤੀਜਾ ਕੂਪਨ ਤੀਜਾ ਇਨਾਮ ਆ, ਚੌਥਾ ਕੂਪਨ ਚੌਥਾ, ਪੰਜਵਾਂ ਕੂਪਨ ਪੰਜਵਾਂ ਤੇ ਛੇਵਾਂ ਕੂਪਨ ਛੇਵਾਂ ਇਨਾਮ ਹੋਏਗਾ। ਸੋ ਆਪਾਂ ਇਨਾਮ ਆ ਤੁਹਾਡੇ ਸਾਹਮਣੇ ਰੱਖੇ ਹੋਏ ਆ। ਪਹਿਲੇ ਨੰਬਰ ਵਾਲੇ ਨੂੰ i ਅੱਠ ਅਲਟਰਾ ਮੈਕਸ ਸਮਾਰਟ ਵਾਚ ਆ। ਦੋ ਨੰਬਰ ਵਾਲੇ ਕੂਪਨ ਜਿਸ ਦਾ ਨਿਕਲੇਗਾ, ਉਹਨੂੰ T ਪੰਜ ਸੌ ਸਮਾਰਟ ਵਾਚ, ਤੇ ਚਾਰ ਨੰਬਰ ਵਾਲੇ ਨੂੰ ਇਹ ਟੇਪ ਰਿਕਾਰਡ ਆ, ਜੋ ਮਤਲਬ ਚਿੱਪ ਵਗੈਰਾ ਇਹਦੇ ਵਿੱਚ ਲੱਗਦੀ ਸਾਰਾ ਕੁਝ। ਤੇ ਚਾਰ ਨੰਬਰ ਵਾਲੇ ਨੂੰ ਆਪਣੇ ਦੂਜੀ ਟਾਰਚ ਆ, L E D torch ਆ ਇਹ ਚਾਰਜਿੰਗ ਵਾਲੀ। ਤੇ ਪੰਜ ਤੇ ਛੇ ਨੰਬਰ ਨੂੰ ਆਪਾਂ ਟੱਬ ਨੇ, ਦੋ ਟੱਬ ਨੇ ਆਹ। ਪੰਜਵਾਂ ਨੰਬਰ ਜਿਹਦਾ ਛੇਵਾਂ ਹੋਏਗਾ, ਉਹਨਾਂ ਨੂੰ ਟੱਬ ਦਿੱਤੇ ਜਾਣੇ। ਸੋ ਆਪਾਂ ਸ਼ੁਰੂ ਕਰਦੇ ਹਾਂ, ਜ਼ਿਆਦਾ ਟਾਈਮ ਨਹੀਂ ਲਾਉਣਾ ਦੋਸਤੋ, ਸ਼ੁਰੂ ਕਰਦੇ ਹਾਂ ਕੂਪਨ ਕੱਢਣੇ। ਲੈ ਪੁੱਤ ਕੂਪਨ, ਇਹ ਚੋਂ ਐਂ ਹਿਲਾ ਕੇ ਨਾ ਆਪਾਂ ਦਿਖਾ ਦਈਏ ਨੇੜੇ ਹੋ ਕੇ। ਮੈਂ ਕਹਿਣਾ ਚਾਹੁੰਦਾ ਵੀ ਇੱਕ ਵਾਰੀ ਨਾ ਦਿਖਾ ਦਈਏ, ਆਪਾਂ ਕੂਪਨ ਪਾਏ ਹੋਏ ਨੇ, ਇਹ ਦਿਖਾ ਦਈਏ। ਤੇ ਦੋਸਤੋ, ਆਪਾਂ ਸ਼ੁਰੂ ਕਰਦੇ ਹਾਂ ਡਰਾ ਕੱਢਣਾ, ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਲੈ ਪੁੱਤ, ਇੱਕ ਕੂਪਨ ਚੱਕਣਾ ਚੋਂ ਐ ਹਿਲਾ ਕੇ ਨਾ, ਐ ਹਿਲਾ ਲਾ, ਹਿਲਾ ਕੇ ਇੱਕ ਕੂਪਨ ਚੱਕ ਲਾ। ਹਿਲਾ ਲਾ ਇੱਕ ਵਾਰੀ ਹੋਰ, ਹਿਲਾ ਕੇ ਇੱਕ ਕੂਪਨ ਚੱਕ ਲਾ। ਦੋਨੇ ਹੱਥਾਂ ਨਾਲ, ਦੋਨੇ ਹੱਥਾਂ ਨਾਲ ਹਿਲਾ ਲਾ। ਹਾਂ, ਇੱਕ ਕੂਪਨ ਚ ਕੱਢ ਦੇ। ਦੋ ਆ ਇਹ, ਇੱਕ ਕੱਢ, ਦੁਬਾਰਾ ਕਰ, ਦੁਬਾਰਾ ਕਰ, ਇੱਕ ਹੀ ਚੱਕਣਾ। ਹਾਂਜੀ ਦੋਸਤੋ, ਇਹ ਪਹਿਲਾ ਇਨਾਮ ਆ ਜਿਹਦਾ ਵੀ ਹੈਗਾ, ਹਰਮਨਦੀਪ ਸਿੰਘ ਸਨ of Mahinder Singh. ਸੋ ਦੋਸਤੋ, ਆਪਾਂ ਨੇੜੇ ਕਰਕੇ ਦਿਖਾ ਦਈਏ, ਹਰਮਨਦੀਪ ਸਿੰਘ ਸਨ of Mahinder Singh, ਚੁਹੱਤਰ ਨੰਬਰ ਕੂਪਨ ਆ। ਇਹ ਵੀਰ ਸਾਡੇ ਪਿੰਡ ਦਾ ਹੀ ਆ, ਮੋਹੀ ਪਿੰਡ ਤੋਂ ਆ। ਹਰਮਨਦੀਪ ਸਿੰਘ ਸਨ of Mahinder Singh, Mahinder Singh ਫੌਜੀ ਅੰਕਲ ਨੇ ਸਾਡੇ ਇੱਥੇ। ਚੁਹੱਤਰ ਨੰਬਰ ਕੂਪਨ ਆ, ਹਰਮਨਦੀਪ ਸਿੰਘ ਸਨ of Mahinder Singh, ਉਹਨਾਂ ਦਾ ਇਹ ਪਹਿਲਾ ਇਨਾਮ ਆ। i ਅੱਠ ਅਲਟਰਾ ਮੈਕਸ ਸਮਾਰਟ ਵਾਚ ਆ, ਉਹਨਾਂ ਨੂੰ ਨਿਕਲੀ ਹਰਮਨਦੀਪ ਵੀਰ ਨੂੰ, ਤੇ ਸਾਡੇ ਕੋਲੋਂ ਆ ਕੇ ਆਪਦਾ ਇਨਾਮ ਲਿਜਾ ਸਕਦਾ। ਸੋ ਪਹਿਲਾ ਇਨਾਮ ਉਹਨਾਂ ਦਾ ਇਹ i ਅੱਠ ਅਲਟਰਾ ਮੈਕਸ ਸਮਾਰਟ ਵਾਚ।
ਸੋ ਦੋਸਤੋ, ਦੱਸ ਦਈਏ ਆਪਾਂ ਵੀ ਆਪਾਂ ਕਿਸੇ ਕੂਪਨਾਂ ਦਾ ਕੋਈ ਪੈਸਾ ਨਹੀਂ ਲਿਆ, ਕੂਪਨ ਬਿਲਕੁਲ ਫ੍ਰੀ ਦਿੱਤੇ ਆ ਸਭ ਨੂੰ। ਇਹ ਕੂਪਨ ਜਿਵੇਂ ਜੇ ਇੱਕ ਤਾਂ ਆਪਾਂ ਘੱਟ ਰੇਟ ਦਿੱਤੇ ਆ, ਘੱਟ ਰੇਟਾਂ ਦੇ ਉੱਪਰ ਵੀ ਆਪਾਂ ਕਸਟਮਰਾਂ ਨੂੰ ਕੂਪਨ ਪ੍ਰੋਵਾਈਡ ਕਰਵਾਏ ਆ। ਸੋ ਇਹ ਤੀਹ ਨਵੰਬਰ ਨੂੰ ਕੂਪਨ ਕੱਢਣੇ ਸੀ ਤੇ ਥੋੜਾ ਜਿਹਾ ਲੇਟ ਹੋ ਗਏ, ਦਿਨ ਇੱਕ ਤਾਂ ਬਹੁਤ ਛੋਟੇ ਆ। ਸੋ ਆਪਾਂ ਲਿਖ ਦਈਏ ਇੱਕ ਵਾਰੀ ਕੂਪਨ ਦੇ ਪਿੱਛੇ ਕਿ ਪਹਿਲਾ ਨੰਬਰ ਆ ਇਹ, ਪਹਿਲਾ ਨਾਮ Harmandeep Singh son of Mahinder Singh, coupon number ਚੁਹੱਤਰ। ਤੇ ਉਸ ਤੋਂ ਅੱਗੇ ਆਪਣਾ ਦੂਜਾ ਨੰਬਰ ਕੂਪਨ ਜਿਸ ਦਾ ਨਿਕਲਿਆ ਦੇ ਪੁੱਤ ਹਿਲਾ ਕੇ ਕੱਢ, ਇੱਕ ਦੋਨੇ ਹੱਥਾਂ ਨਾਲ ਹਿਲਾ ਲਈਦਾ ਹੁੰਦਾ, ਇੱਕ ਪਰਚੀ ਚੱਕਣੀ ਆ ਦੋਨੇ ਹੱਥਾਂ ਨਾਲ। ਇੱਕ ਵਾਰੀ ਹੋਰ ਹਿਲਾ, ਹਿਲਾ ਕੇ ਇੱਕ ਪਰਚੀ ਚੱਕ ਲਾ। ਲਓ ਜੀ, ਦੂਜਾ ਨਾਮ ਆ ਅਵਤਾਰ ਸਿੰਘ, ਅਵਤਾਰ ਸਿੰਘ ਅਠੱਤਰ ਕੂਪਨ ਨੰਬਰ ਅਠੱਤਰ ਨੰਬਰ ਆ। ਜੋ ਪਹਿਲਾਂ ਵਾਲਾ ਹਰਮਨਦੀਪ ਸਿੰਘ ਦਾ ਕੂਪਨ ਸੀ, ਉਹਦੇ ਤੇ ਕੂਪਨ ਤੇ ਮੋਬਾਈਲ ਨੰਬਰ ਲਿਖਿਆ ਨਹੀਂ ਸੀ ਹੋਇਆ। ਸੋ ਅਠੱਤਰ ਨੰਬਰ ਇਹ ਦੂਜਾ ਨਾਂ ਨਾਮ ਆ ਅਵਤਾਰ ਸਿੰਘ। ਮੋਬਾਈਲ ਨੰਬਰ ਤੁਹਾਨੂੰ ਦੱਸ ਦਈਏ ਬਾਹਠ ਅੱਠ ਸੌ ਬਹੱਤਰ ਇੱਕ ਸੌ ਸੱਠ। ਅਵਤਾਰ ਸਿੰਘ ਕੂਪਨ ਨੰਬਰ ਅਠੱਤਰ ਆ, ਬਾਹਠ ਅੱਠ ਸੌ ਬਹੱਤਰ ਇੱਕ ਸੌ ਸੱਠ, ਦੋ ਨੰਬਰ ਕੂਪਨ ਆ ਇਹਨਾਂ ਦਾ। ਇਹਨਾਂ ਨੂੰ ਆ ਸਮਾਰਟ ਵਾਚ ਆ ਟੀ ਪੰਜ ਸੌ, ਇਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਦੋ ਨੰਬਰ ਜਿਸ ਦਾ ਕੂਪਨ ਆ ਅਵਤਾਰ ਸਿੰਘ ਜੀ ਦਾ, ਉਹਨਾਂ ਨੂੰ ਇਹ ਸਮਾਰਟ ਵਾਚ ਆਪਾਂ ਦੇਣੀ ਆ। ਸੋ ਦੋਸਤੋ, ਇਸ ਤੋਂ ਅੱਗੇ ਆ ਗਿਆ ਤੀਜਾ ਕੂਪਨ ਕੱਢਦੇ ਆ ਆਪਾਂ, ਇਹ ਤੇ ਲਿਖ ਦਈਏ ਆਪਾਂ, ਮੁੜ ਕੇ ਬਾਅਦ ਵਿੱਚ ਕੂਪਨ ਨਾ ਕਈ ਵਾਰ ਪਤਾ ਨਹੀਂ ਲੱਗਣਾ। ਲਓ ਜੀ, ਆਪਾਂ ਇੱਕ ਵਾਰ ਇਹਨੂੰ ਹਿਲਾ ਦਿੰਨੇ ਆ। ਲੈ ਪੁੱਤ, ਇੱਕ ਕੂਪਨ ਚੱਕ ਦੇ ਹਿਲਾ ਕੇ, ਦੋਨੇ ਹੱਥ ਵਿੱਚ ਪਾਈ ਦੇ ਹੁੰਦੇ ਆ। ਇੱਕ ਕੂਪਨ ਕੱਢ ਲਾ ਬਸ, ਇੱਕ ਚੱਕ ਲੈ ਜਿਹੜੀ ਮਰਜ਼ੀ ਪਰਚੀ। ਲਓ ਜੀ, ਆ ਤੀਜਾ ਕੂਪਨ ਆ। ਤੀਜਾ ਕੂਪਨ ਹੈਗਾ ਇਹ ਹਰਮਨਦੀਪ ਸਿੰਘ ਸਨ ਆਫ ਮਹਿੰਦਰ ਸਿੰਘ। ਇਹ ਆਪਾਂ ਕੂਪਨ ਦੋਸਤੋ ਕੂਪਨ ਕੱਢੇ ਸੀ ਇੱਕ ਹਜ਼ਾਰ ਰੁਪਏ ਦਾ ਇੱਕ ਸਮਾਨ, ਦੋ ਹਜ਼ਾਰ ਰੁਪਏ ਦਾ ਦੋ ਸਮਾਨ, ਤਿੰਨ ਹਜ਼ਾਰ ਰੁਪਏ ਦਾ ਸਮਾਨ ਤੇ ਤਿੰਨ ਕੂਪਨ ਆ, ਪੰਜ ਹਜ਼ਾਰ ਰੁਪਏ ਦੇ ਸਮਾਨ ਤੇ ਪੰਜ ਕੂਪਨ ਆ। ਇਹ ਵੀਰ ਸਾਡੇ ਕੋਲੇ ਦੀਵਾਲੀ ਵੇਲੇ ਚਾਰ ਪੰਜ ਕੂਪਨ ਪਾ ਕੇ ਗਿਆ ਸੀ ਤੇ ਤੀਜਾ ਨਾਮ ਵੀ ਉਹਦਾ ਹੀ ਆ, ਹਰਮਨਦੀਪ ਸਿੰਘ ਸਨ ਆਫ ਮਹਿੰਦਰ ਸਿੰਘ। ਇਹ ਵੀਰ ਦੇ ਦੋ ਨਾਮ ਨਿਕਲੇ ਆ, ਦਿਖਾ ਦਈਏ ਤੁਹਾਨੂੰ। ਪਹਿਲਾ ਨੰਬਰ ਇਹਦਾ ਨਾਮ ਸੀਗਾ ਹਰਮਨਦੀਪ ਸਿੰਘ, ਚੁਹੱਤਰ ਨੰਬਰ ਕੂਪਨ ਆ। ਤੇ ਹੁਣ ਜੋ ਤੀਜਾ ਨਾਮ ਆਪਾਂ ਕੱਢਿਆ, ਇਹ ਕੂਪਨ ਨੰਬਰ ਹੈਗਾ ਪਚੱਤਰ, ਹਰਮਨਦੀਪ ਸਿੰਘ ਸਨ ਆਫ ਮਹਿੰਦਰ ਸਿੰਘ, ਮੋਹੀ ਪਿੰਡ ਤੋਂ ਆ। ਚੁਹੱਤਰ ਨੰਬਰ ਕੂਪਨ ਵੀ ਇਹਨਾਂ ਦਾ ਨਿਕਲਿਆ, ਪਚੱਤਰ ਵੀ ਇਹਨਾਂ ਦਾ। ਪਹਿਲਾ ਤੇ ਤੀਜਾ ਨਾਮ ਹਰਮਨਦੀਪ ਸਿੰਘ ਦਾ। ਸੋ ਇਸ ਤੋਂ ਅੱਗੇ ਆਪਾਂ ਚੌਥਾ ਸ਼ੁਰੂ ਕਰਦੇ ਆਂ। ਲਓ ਜੀ, ਲੈ ਪੁੱਤ ਕੱਢ ਚੌ, ਇੱਕ ਪਰਚੀ ਚੱਕ ਲਾ ਹਿਲਾ ਕੇ।
ਲਓ ਜੀ ਦੋਸਤੋ, ਇਹ ਚੌਥਾ ਨਾਮ ਆ। ਚੌਥਾ ਨਾਮ ਜਿਸ ਦਾ ਵੀ ਨਿਕਲੇਗਾ, ਗੁਰਪ੍ਰੀਤ ਸਿੰਘ, ਮੋਬਾਈਲ ਨੰਬਰ ਉਨਾਸੀ ਅੱਠ ਸੌ ਬਾਹਠ ਚੌਵੀ ਛੇ ਸੌ ਪਚੱਤਰ, ਕੂਪਨ ਨੰਬਰ ਛਪੰਜਾ ਵਾ। ਉਨਾਸੀ ਅੱਠ ਸੌ ਬਾਹਠ ਚੌਵੀ ਛੇ ਸੌ ਪਚੱਤਰ, ਗੁਰਪ੍ਰੀਤ ਸਿੰਘ, ਇਹਨਾਂ ਦਾ ਚੌਥਾ ਨਾਮ ਆ। ਆ ਟਾਰਚ ਆ ਇਹਨਾਂ ਦੀ, L E D torch ਆ, ਚਾਰਜਿੰਗ ਹੁੰਦੀ ਆ ਇਹ, ਤੇ ਇਹ ਚੌਥਾ ਨਾਮ ਆ ਇਹਨਾਂ ਦਾ। ਸੋ ਜੇ ਮੇਰਾ ਵੀਰ ਕੋਈ ਵੀਡੀਓ ਦੇਖ ਰਿਹਾ ਤਾਂ ਸਾਡੇ ਕੋਲੋਂ ਆ ਕੇ ਕੂਪਨ ਤੁਸੀਂ ਆਪਦਾ ਨਾਮ ਲਿਆ ਸਕਦੇ ਹੋ। ਗੁਰਪ੍ਰੀਤ ਸਿੰਘ, ਉਨਾਸੀ ਅੱਠ ਸੌ ਬਾਹਠ ਚੌਵੀ ਛੇ ਸੌ ਪਚੱਤਰ, ਕੂਪਨ ਨੰਬਰ ਚਾਰ, ਚਾਰ ਨੰਬਰ ਨਾਮ ਆ ਇਹਨਾਂ ਦਾ, ਕੂਪਨ ਨੰਬਰ ਛਪੰਜਾ, ਸੌਰੀ, ਕੂਪਨ ਨੰਬਰ ਛਪੰਜਾ, ਨਾਮ ਚੌਥਾ ਵਾ ਇਹਨਾਂ ਦਾ। ਸੋ ਦੋਸਤੋ, ਇਸ ਤੋਂ ਅੱਗੇ ਆ ਗਿਆ ਪੰਜਵਾਂ ਇਨਾਮ। ਦੋ ਚਾਰ ਆਪਾਂ ਕੱਢਤੇ, ਪੰਜਵਾਂ ਇਨਾਮ ਆ। ਲੈ ਪੁੱਤ ਕੱਢ, ਇੱਕ ਪਰਚੀ ਚੱਕ ਲੈ ਜਿਹੜੀ ਮਰਜ਼ੀ। ਆ ਲਓ ਜੀ, ਕੂਪਨ ਨੰਬਰ ਆਪਾਂ ਇਹ ਪੰਜਵਾਂ ਨਾਮ ਆ, ਪੰਜਵਾਂ ਕੂਪਨ ਆ। ਕੁਲਦੀਪ ਸਿੰਘ ਖੰਡੂਰ, ਕੂਪਨ ਨੰਬਰ ਹੈਗਾ ਬਾਹਠ ਇਹਨਾਂ ਦਾ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਹਠ ਅਠਵੰਜਾ ਤਿੰਨ ਸੌ ਸੱਠ, ਅਠਾਨਵੇਂ ਸੱਤ ਸੌ ਅਠਾਹਠ ਅਠਵੰਜਾ ਤਿੰਨ ਸੌ ਸੱਠ, ਕੁਲਦੀਪ ਸਿੰਘ ਖੰਡੂਰ, ਕੂਪਨ ਨੰਬਰ ਹੈਗਾ ਬਾਹਠ ਇਹਨਾਂ ਦਾ। ਸੋ ਧਿਆਨ ਨਾਲ ਤੁਸੀਂ ਕੂਪਨ ਵੀ ਦੇਖ ਸਕਦੇ ਹੋ। ਪੰਜਵਾਂ ਨਾਮ ਆ ਇਹਨਾਂ ਦਾ। ਪੰਜਵਾਂ ਨਾਮ ਆਪਣਾ ਸੀਗਾ ਟੱਬ ਆ, ਪਲਾਸਟਿਕ ਦਾ ਟੱਬ ਆ। ਪੰਜਵਾਂ ਤੇ ਛੇਵਾਂ ਨਾਮ ਜਿਹਦਾ ਵੀ ਹੈਗਾ, ਵੀਰ ਸਾਡੇ ਕੋਲੋਂ ਆ ਕੇ ਲਿਜਾ ਸਕਦਾ। ਬਾਹਠ ਨੰਬਰ ਕੂਪਨ ਆ ਤੇ ਨਾਮ ਇਹਨਾਂ ਦਾ ਪੰਜਵਾਂ ਨਾਮ ਆ। ਲਓ ਜੀ, ਲਾਸਟ ਦੋਸਤੋ, ਛੇਵਾਂ ਨਾ ਨਾਮ ਕੱਢਣਾ ਆਪਾਂ ਲਾਸਟ, ਆਖਰੀ ਨਾਮ ਆ, ਆਖਰੀ ਕੂਪਨ ਆ। ਸੋ ਆਪਾਂ ਇਹ ਵੀ ਕੱਢ ਦਈਏ। ਲੈ ਪੁੱਤ ਕੱਢ, ਇੱਕ ਪਰਚੀ ਚੱਕ ਲੈ ਜਿਹੜੀ ਮਰਜ਼ੀ। ਲਓ ਜੀ, ਆਖਰੀ ਕੂਪਨ ਆ ਦੋਸਤੋ, ਖੁਸ਼ਕਰਨ ਸਿੰਘ, ਖੁਸ਼ਕਰਨ ਸਿੰਘ, ਮੋਬਾਈਲ ਨੰਬਰ ਇਕਿਆਸੀ ਨੌਂ ਸੌ ਅਠਵੰਜਾ ਪਚਾਸੀ ਤਿੰਨ ਸੌ ਛੇ, ਇਕਿਆਸੀ ਨੌਂ ਸੌ ਅਠਵੰਜਾ ਪਚਾਸੀ ਤਿੰਨ ਸੌ ਛੇ, ਛਿਆਹਠ ਨੰਬਰ ਕੂਪਨ ਆ ਖੁਸ਼ਕਰਨ ਸਿੰਘ। ਸੋ ਇਹ ਵੀ ਲਾਸਟ ਨਾਮ ਸੀਗਾ ਦੋਸਤੋ, ਛੇਵਾਂ ਨਾਮ, ਛੇਵਾਂ ਨਾਮ ਵੀ ਆਪਣਾ ਇਹ ਟੱਬ ਆ। ਸੋ ਦੋਸਤੋ, ਇਹ ਤੁਹਾਨੂੰ ਦੱਸ ਦਈਏ, ਛੇ ਨੰਬਰ ਕੂਪਨ ਪੂਰੇ ਹੋ ਗਏ, ਛੇ ਹੀ ਆਪਾਂ ਨਾਮ ਕੱਢਣੇ ਸੀ। ਆਪਾਂ ਹਰ ਮਹੀਨੇ, ਸਵਾ ਮਹੀਨੇ, ਡੇਢ ਮਹੀਨੇ ਬਾਅਦ ਕੂਪਨ ਕੱਢਦੇ ਹੁੰਨੇ ਆ। ਸੋ ਕੂਪਨ ਬਿਲਕੁਲ ਫ੍ਰੀ ਆ, ਕਿਸੇ ਵੀ ਵੀਰ ਤੋਂ ਕੂਪਨ ਦਾ ਕੋਈ ਪੈਸਾ ਨਹੀਂ ਲੈਂਦੇ ਆਪਾਂ। ਤੇ ਆਪਾਂ ਇਸ ਵਾਰ ਸੀਗਾ ਕਿ ਜੋ ਵੀ ਆਪਣੇ ਕੋਲੋਂ ਹਜ਼ਾਰ ਰੁਪਏ ਦਾ ਦੀਵਾਲੀ ਵੇਲੇ ਸਮਾਨ ਪਰਚੇਜ ਕਰੇਗਾ, ਇੱਕ ਕੂਪਨ, ਦੋ ਹਜ਼ਾਰ ਤੇ ਦੋ ਕੂਪਨ ਸੀ, ਪੰਜ ਹਜ਼ਾਰ ਦੇ ਸਮਾਨ ਤੇ ਪੰਜ ਕੂਪਨ ਸੀ। ਸੋ ਦੋਸਤੋ, ਆਪਾਂ ਨਾਮ ਤੁਹਾਨੂੰ ਕੱਢਤੇ ਤੇ ਜਿਹੜੇ ਮੇਰੇ ਵੀਰ ਵੀਡੀਓ ਦੇਖਦੇ ਆ, ਆਪ ਦਾ ਇਨਾਮ ਆ ਕੇ ਸਾਡੇ ਕੋਲੋਂ ਲਿਜਾ ਸਕਦਾ। ਦੁਬਾਰਾ ਤੁਹਾਨੂੰ ਫੇਰ ਦੱਸ ਦਿੰਨੇ ਆ। ਪਹਿਲਾ ਇਨਾਮ ਆਈ ਅੱਠ ਅਲਟਰਾ ਮੈਕਸ, ਇਹ ਸਮਾਰਟ ਵਾਚ ਆ। ਦੂਜਾ ਇਨਾਮ T ਪੰਜ ਸੌ ਸਮਾਰਟ ਵਾਚ। ਤੀਜਾ ਇਨਾਮ ਆਹ ਟੇਪ ਰਿਕਾਰਡ ਆ, ਜਿਹਦੇ ਵਿੱਚ ਆਪਣੇ ਚਿੱਪ ਵਗੈਰਾ ਲੱਗਦੀ ਆ ਬਲੂਟੁੱਥ, ਤੇ ਇਹ ਹੈਗਾ ਵਾ ਤੀਜਾ ਇਨਾਮ। ਇਹਦੇ ਵਿੱਚੋਂ ਕਲਰ ਤੁਹਾਨੂੰ ਕਲਰ ਆਪਸ਼ਨ ਦੇ ਦਾਂਗੇ, ਕਲਰ ਆਪਦੀ ਮਰਜ਼ੀ ਨਾਲ ਤੁਸੀਂ ਲਿਜਾ ਸਕਦੇ ਹੋ। ਸੋ ਇਸ ਤੋਂ ਅੱਗੇ ਆ ਗਿਆ ਦੋਸਤੋ, ਇਹ ਚੌਥਾ ਇਨਾਮ ਟਾਰਚ ਆ, ਪੰਜਵਾਂ ਤੇ ਛੇਵਾਂ ਟੱਬ ਸੀ। ਸੋ ਜੇ ਆਪਣਾ ਕੰਮ ਵਧੀਆ ਲੱਗਦਾ ਹੁੰਦਾ ਦੋਸਤੋ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤੇ ਅਗਲੀਆਂ ਜੋ ਵੀ ਸਕੀਮਾਂ ਹੋਣਗੀਆਂ ਉਹ ਵੀ ਆਪਾਂ ਇੱਕ ਦੋ ਦਿਨ ਤੱਕ ਵੀਡੀਓ ਪਾ ਕੇ ਤੁਹਾਨੂੰ ਅਪਡੇਟ ਦੇ ਦਾਂਗੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅਗਲੀ ਵੀਡੀਓ ਦੋਸਤੋ ਆਪਾਂ ਤੁਹਾਨੂੰ ਨਵੀਆਂ ਜੋ ਵੀ ਸਾਡੀਆਂ ਕੂਪਨ ਸਕੀਮਾਂ ਹੋਣਗੀਆਂ, ਨਵੀਆਂ ਆਫਰਾਂ ਹੋਣਗੀਆਂ, ਉਹ ਵੀ ਤੁਹਾਨੂੰ ਵੀਡੀਓ ਪਾ ਕੇ ਨਾਲ ਦੀ ਨਾਲ ਅਪਡੇਟ ਕਰ ਦਾਂਗੇ ਇੱਕ ਦੋ ਦਿਨ ਤੱਕ। ਸੋ ਸਾਰੇ ਮੇਰੇ ਵੀਰਾਂ ਦੋਸਤਾਂ ਦਾ ਧੰਨਵਾਦ ਜੀ।